ਦੋਰ ਹੈ ਮੇਰਾ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ ਮੈਨੂੰ ਮਨਾਉਣ ਦੀ ਕੋਸ਼ਿਸ਼ ਕਰਦਾ ਵਾ ਮੇਰੇ ਬੱਚੇ ਨੂੰ ਵੀ ਗਲਤ ਵੀਡੀਓਜ਼ ਦਿਖਾਉਂਦਾ ਵਾ ਮੇਰੀ ਕੁੜੀ ਨੇ ਮੈਨੂੰ ਖੁਦ ਦੱਸਿਆ ਕਿ ਮੈਨੂੰ ਚਾਚੂ ਨੇ ਗੰਦੀਆਂ ਜੇ ਵਾਲੀਆਂ ਵੀਡੀਓ ਦਿਖਾਈਆਂ ਮੈਂ ਆਪਣੇ ਬੱਚੇ ਨੂੰ ਸਰਚ ਕਰਦੇ ਦੇਖਿਆ ਮੈਂ ਪੁੱਛਿਆ ਕਿ ਕਹਨੇ ਦਿਖਾਈਆਂ ਤੈਨੂੰ ਕਹਿੰਦੀ ਕਿ ਮੇਰੇ ਚਾਚੂ ਨੇ ਮੈਨੂੰ ਦਿਖਾਈਆਂ ਜਦੋਂ ਮੈਂ ਇਸ ਚੀਤੇ ਆਵਾਜ਼ ਚੱਕੀ ਮੇਰੀ ਫਰੈਂਡ ਨੇ ਮੇਰੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਵੀ ਇਹਨਾਂ ਮੇਰੇ ਸਾਰੇ ਦੇਰਾ ਜੇਠਾ ਨੇ ਰਲ ਕੇ ਕੁੱਟਿਆ ਮੈਨੂੰ ਵੀ ਇਹਨਾਂ ਨੇ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਮੈਨੂੰ ਮਾਰ ਕੁੱਟ ਕੀਤੀ ਮੇਰੀ ਕੁੜੀ ਟਿਊਸ਼ਨ ਗਈ ਉੱਥੇ ਟਿਊਸ਼ਨ ਤੇ ਜਾ ਕੇ ਉਹਨੇ ਇਸ ਚੀਜ਼ ਬਾਰੇ ਗੱਲ ਕੀਤੀ ਹੈ ਨਾ ਤੇ ਹਾਂਜੀ ਟੀਚਰ ਦੇ ਨਾਲ ਉਹ ਟੀਚਰ ਨੇ ਮੈਨੂੰ ਦੱਸਿਆ ਕਿ ਤੁਹਾਡੀ ਕੁੜੀ ਐਦਾਂ ਦੀਆਂ ਗੱਲਾਂ ਕਰ ਰਹੀ ਆ ਉਹਨੇ ਵੀ ਮੈਨੂੰ ਨਹੀਂ ਦੱਸਿਆ ਗਾਹ ਮੇਰੀ ਫਰੈਂਡ ਨੂੰ ਦੱਸਿਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਨਾ ਖਲਾਓ ਦੇ ਦਰਿਆ ਗੱਲਾਂ ਕਰਦੀ ਫਿਰ ਮੈਂ ਆਪਣੀ ਕੁੜੀ ਨੂੰ ਪੁੱਛਿਆ ਪਿਆਰ ਦੇ ਨਾਲ ਕਿ ਇਹ ਚੀਜ਼ ਤੂੰ ਕਿੱਥੋਂ ਦੇਖੀ ਕਰਕੇ ਤੈਨੂੰ ਕਹਿੰਨੇ ਦਿਖਾਈ ਆ ਉਹਨੇ ਮੈਨੂੰ ਦੱਸਿਆ ਮੈਨੂੰ ਚਾਚੂ ਨੇ ਦਿਖਾਈ ਆ ਹਾਂਜੀ ਉਹ ਮੈਨੂੰ ਮੇਰੇ ਨਾਲ ਵੀ ਪਹਿਲਾਂ ਮੈਨੂੰ ਲੱਗਦਾ ਸੀ ਮੇਰੇ ਨਾਲ ਹੀ ਮੈਨੂੰ ਇਦਾਂ ਗਲਤ ਟੌਰਚਰ ਟੌਰਚਰ ਕਰ ਰਿਹਾ ਮੈਨੂੰ ਗਲਤ ਟੱਚ ਕਰ ਰਿਹਾ ਹੈ ਨਾ ਮੈਂ ਇਸ ਚੀਜ਼ ਨੂੰ ਮੈਂ ਇਸ ਚੀਜ਼ ਨੂੰ ਲੈ ਕੇ ਆਪਣੀ ਫਰੈਂਡ ਦੇ ਘਰ 2 ਮਹੀਨੇ ਮੈਂ ਇਸ ਚੀਜ਼ ਨੂੰ ਲੈ ਕੇ ਆਪਣੇ ਫਰੈਂਡ ਦੇ ਘਰ ਰੁਕਣ ਲੱਗੀ ਰਾਤ ਨੂੰ ਰਾਤ ਨੂੰ ਮੈਂ ਆਪਣੀ ਫਰੈਂਡ ਦੇ ਘਰ 2 ਮਹੀਨੇ ਰਹੀ ਉਦੇ ਘਰੇ ਸਿੱਕੋ ਨੇ ਮੇਰੀ ਹੈਲਪ ਕੀਤੀ ਇਹਨਾਂ ਨੂੰ ਇਹ ਸੀ ਕਿ ਇੱਧਰ ਆ ਨਹੀਂ ਰਹੀ ਇਸ ਕਰਕੇ ਇਹਨਾਂ ਨੇ ਉਸ ਨੂੰ ਵੀ ਹਮਲਾ ਕੀਤਾ ਉਹਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ ਇਹਨਾਂ ਨੇ ਸਾਰੇ ਭਰਾਵਾਂ ਨੇ ਰਲ ਕੇ ਤਾਂ ਕਿ ਇਸ ਗੱਲ ਨੂੰ ਦਵਾਇਆ ਜਾਵੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਮੇਰੇ ਕੋ ਐਵੀਡੈਂਸ ਆ ਫਿਰ ਮੇਰੀ ਫਰੈਂਡ ਨੇ ਮੇਰੀ ਹੈਲਪ ਕੀਤੀ ਮੈਂ ਫਿਰ ਉਹਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਵੀਡੀਓ ਬਹੁਤ ਜ਼ਿਆਦਾ ਬਣ ਜਾਣੀ ਸੀ ਉਹਨੂੰ ਪਤਾ ਚੱਲ ਗਿਆ ਕਿ ਮੈਂ ਵੀਡੀਓ ਬਣਾ ਰਹੀ ਹਾਂ ਉਹਨੇ ਇਸ ਚੀਜ਼ ਨੂੰ ਲੈ ਕੇ ਪਿੱਛੇ ਹਟ ਗਿਆ ਅੱਛਾ ਉਹ ਵੀਡੀਓ ਦੇ ਵਿੱਚ ਤੁਹਾਨੂੰ ਮੋਬਾਈਲ ਵੀ ਲੈ ਕੇ ਦੇ ਰਿਹਾ ਹੂੰ ਉਹ ਮੈਨੂੰ ਮੋਬਾਈਲ ਦੇ ਰਿਹਾ ਕਿ ਆਹ ਲੋ ਭਾਬੀ ਮੈਂ ਨਵਾਂ ਮੋਬਾਈਲ ਆ ਮੈਂ ਲੈ ਕੇ ਆਇਆ ਚਿੱਟੇ ਦਾ ਕੰਮ ਕਰਦਾ ਹਾਂ ਚਿੱਟੇ ਦਾ ਕੋਈ ਫੋਨ ਉਹਨਾਂ ਨੂੰ ਸੇਲ ਕਰਕੇ ਗਿਆ ਉਹ ਮੈਨੂੰ ਕਹਿੰਦੇ ਚਿੱਟੇ ਲੈ ਮੈਨੂੰ ਫੋਨ ਦੇ ਰਿਹਾ ਸੀ ਕਹਿੰਦੇ ਨਵਾਂ ਆਇਆ ਭਾਬੀ ਲੈ ਲੈ ਮੇਰੇ ਵਿੱਚ ਕਹਿ ਰਿਹਾ ਵੀ ਚਿੱਟੇ ਆਲਾ ਵੀਡੀਓ ਦੇ ਵਿੱਚ ਹਾਂਜੀ ਵੀਡੀਓ 'ਚ ਇਦਾਂ ਤਾਂ ਨਹੀਂ ਕਹਿ ਰਿਹਾ ਬਟ ਫੋਨ ਲੈ ਕੇ ਆਇਆ ਪਰ ਉਹ ਕਾਫੀ ਟਾਈਮ ਤੋਂ ਚਿੱਟੇ ਦਾ ਕੰਮ ਕਰਦਾ ਉਸ ਤੇ ਪਹਿਲਾਂ ਵੀ ਚਿੱਟੇ ਦਾ ਕੇਸ ਪਿਆ ਹੋਇਆ ਵਾ ਕੁੱਟਮਾਰ ਵੀ ਕੀਤੀ ਹੈ ਤੁਹਾਡੇ ਨਾਲ ਹਾਂਜੀ ਮੇਰੇ ਨਾਲ ਕੁੱਟਮਾਰ ਕੀਤੀ ਗਲੀ ਦੇ ਕੈਮਰੇ ਦੇ ਵਿੱਚ ਸਭ ਕੁਝ ਰਿਕਾਰਡ ਹੋਇਆ ਵਾ ਮੈਨੂੰ ਫੜਿਆ ਗਿਆ ਦੋ ਵਾਰ ਮੈਨੂੰ ਫੜਿਆ ਗਿਆ ਵਾ ਤੇ ਪਹਿਲਾਂ ਵੀ ਕੋਈ ਚਿੱਟੇ ਦਾ ਕੋਈ ਪਰਚਾ ਵਗੈਰਾ ਕੋਈ ਹੈ ਹਾਂਜੀ ਪਹਿਲਾਂ ਉਹਨਾਂ ਤੇ ਚਿੱਟੇ ਦਾ ਪਰਚਾ ਵਾ ਉਹਨਾਂ ਤੇ ਹਾਂਜੀ ਉਹ 2 ਮਹੀਨੇ ਦੀ ਸਜ਼ਾ ਕੱਟ ਕੇ ਆਇਆ ਵਾ ਕਿਹੜੀ ਕਿਹੜੀ ਜਗ੍ਹਾ ਰਹਿੰਦੇ ਤੁਸੀਂ ਹਾਂਜੀ ਮੈਂ ਮਨੋਰ ਨਗਰ ਚ ਰਹਿੰਦੀ ਗਲੀ ਨੰਬਰ 1 ਦੇ ਵਿੱਚ 1091 ਮਕਾਨ ਨੰਬਰ ਚ ਮੈਂ ਉਹ ਹੋਰ ਵੀ ਹੈ ਉਹਨਾਂ ਨਾਲ ਹੋਰ ਹੋਰ ਵੀ ਕੋਈ ਗੈਂਗ ਵਗੈਰਾ ਹਾਂਜੀ ਆਪਣੇ ਦੋਸਤਾਂ ਨੂੰ ਕਹਿੰਦਾ ਕਿ ਮੇਰੀ ਮੇਰੀ ਭਾਬੀ ਨਾਲ ਸੈਟਿੰਗ ਆ ਆਪਣੇ دوست ਉਹਦੇ دوست ਨੇ ਬਾਹਰ ਜਾ ਕੇ ਗੱਲਾਂ ਕਰਦੇ ਕਿ 5-500 ਰੁਪਏ ਤੇ ਜਿੱਦਾਂ ਮਰਜ਼ੀ ਜਾਓ ਅੰਦਰ 500 ਰੁਪਏ ਦੋ ਅੰਦਰ ਭਾਬੀ ਨੂੰ ਮਿਲ ਕੇ ਆ ਜਾਓ ਇਦਾਂ ਇਦਾਂ ਜੀਆਂ ਗੱਲਾਂ ਮੇਰੇ ਬਾਰੇ ਕੀਤੀਆਂ ਜਾ ਰਹੀਆਂ ਹਨ ਹਾਂਜੀ ਕਿੰਨੇ ਜਾਣੇ ਹੈਗੇ ਟੋਟਲ ਇਹ ਟੋਟਲ ਹੈਗੇ ਉਹਦੇ ਸਾਰੇ ਯਾਰ ਦੋਸਤ ਹੈਗੇ ਉਹ ਟੋਲ ਬਣਾ ਕੇ ਗੱਲਾਂ ਕਰਦੇ ਅਸੀਂ ਅੰਦਰ ਜਾਣੇ ਆ ਕਿਉਂਕਿ ਹਾਂਜੀ ਕਮੀ ਤੁਹਾਡੇ ਘਰ ਵਾਲੇ ਦੇ ਜਿਹੜਾ ਤੁਹਾਨੂੰ ਪਰੇਸ਼ਨ ਕਰਦੇ ਘਰ ਵਾਲੇ ਮੇਰੇ ਮੇਰਾ ਘਰ ਵਾਲਾ ਸ਼ਰੀਫ ਆ ਉਹ ਕਿਸੇ ਨਾਲ ਲੜਦਾ ਨਹੀਂ ਉਹ ਮੈਨੂੰ ਇਹੀ ਗੱਲ ਉਹਨਾਂ ਨੂੰ ਮੈਂ ਗੱਲ ਕੀਤੀ ਸੀ ਉਹ ਮੈਨੂੰ ਉਹਨਾਂ ਨੇ ਇਹੀ ਗੱਲ ਕੀਤੀ ਆਪਾਂ ਕਾਨੂੰਨੀ ਤੌਰ ਤੇ ਇਹ ਗੱਲ ਕਰਾਂਗੇ ਹਨਾ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਆਪਾਂ ਇਹਨਾਂ ਨੂੰ ਪੁੱਛੋ ਤੁਸੀਂ ਤੁਸੀਂ ਨਾ ਉਹ ਇੰਨਾ ਕਿ ਸ਼ਰਮਦੇ ਉਹ ਕਹਿੰਦੇ ਨਹੀਂ ਮੈਂ ਪੁੱਛ ਸਕਦਾ ਇਦਾਂ ਦੀਆਂ ਗੱਲਾਂ ਤੁਹਾਡੇ ਨਾਲ ਤੇ ਤੁਹਾਡੇ ਬੱਚਾ ਉਹਦੇ ਕੋਲ ਕਿੱਦਾਂ ਗਿਆ ਤੁਹਾਡੇ ਘਰ ਚ ਅਸੀਂ ਘਰ ਚ ਹੀ ਰਹਿੰਦੇ ਸਾਡੀ ਛੋਟੇ ਜਿਹੇ ਘਰ ਆ ਦੋ ਹੀ ਤਾਂ ਰੂਮ ਹੈ ਘਰ ਚ ਹੀ ਰਹਿੰਦੇ ਮੈਂ ਮੈਨੂੰ ਪਤਾ ਨਹੀਂ ਸੀ ਕਿ ਮੇਰੀ ਕੁੜੀ ਨਾਲ ਵੀ ਇਹ ਚੀਜ਼ ਕੀਤੀ ਜਾਊਗੀ ਮੈਂ ਕੰਮ ਤੇ ਸੀ ਮੈਂ ਆਪਣੀ ਦਰਾਨੀ ਕੋ ਦਰਾਨੀ ਦੀ ਰਿਸਪੋਨਸਿਬਿਲਟੀ ਤੇ ਆਪਣੇ ਬੱਚੇ ਨੂੰ ਛੱਡ ਕੇ ਜਾਂਦੀ ਸੀ ਤੁਹਾਡਾ ਜਿਹੜਾ ਜਿਓਰ ਹੈ ਵਿਆਹ ਆਇਆ ਹੈ ਕਿ ਵਿਆਹ ਆਇਆ ਵਿਆਹ ਕੁੜੀ ਨੂੰ ਠਾਕੇ ਲੈ ਕੇ ਆਇਆ 17 ਸਾਲ ਦੀ ਕੁੜੀ ਨੂੰ ਠਾਕੇ ਲੈ ਪੰਜ ਮਹੀਨਿਆਂ ਦਾ ਬੱਚਾ ਉਹਦੇ ਪਹਿਲੇ ਹੋਣ ਵਾਲਾ ਸੀਗਾ ਕੋਈ ਵਿਆਹ ਨਹੀਂ ਹੋਇਆ ਉਹਨਾਂ ਦਾ ਐਦਾਂ ਹੀ ਤਿੰਨ ਤਿੰਨ ਫੇਰਿਆਂ ਨਾਲ ਲਿਆ ਕੇ ਬਿਠਾਣ ਪਈ ਕਿਹੜੇ ਠ ਹਾਂਜੀ ਮੈਂ ਮਾਰਡਰ ਟਾਊਨ ਥਾਣੇ ਪਹੁੰਚੀ ਹਾਂ ਕਿ ਤੁਹਾਡੇ ਨਾਲ ਕਿੰਨੀ ਦੇਰ ਤੋਂ ਇਹ ਇਦਾਂ ਦੀ ਹਰਕਤ ਕਰਦਾ ਆ ਰਿਹਾ ਹੈ ਇਹ ਮੇਰੇ ਨਾਲ ਕਾਫੀ ਟਾਈਮ ਤੋਂ ਇਹ ਹਰਕਤ ਕਰ ਮਤਲਬ ਪਹਿਲੇ ਟਾਈਮ ਮੈਨੂੰ ਸ਼ੋ ਨਹੀਂ ਕਰਦਾ ਸੀਗਾ ਹੁਣ ਮੈਨੂੰ ਸ਼ੋ ਕਰਨ ਲੱਗ ਗਿਆ ਪਹਿਲਾਂ ਮੈਨੂੰ ਇਦਾਂ ਮਹਿਸੂਸ ਹੁੰਦਾ ਸੀ ਕਿ ਮੈਨੂੰ ਗਲਤ ਟੱਚ ਕੀਤੇ ਜਾਂਦੇ ਆ ਅਗਰ ਅਸੀਂ ਇਕੱਠੇ ਬੈਠੇ ਆ ਕਦੇ ਮੇਰੇ ਪੈਰ ਨੂੰ ਟੱਚ ਕਰਨਾ ਕਦੇ ਮੇਰੇ ਹੱਥ ਨੂੰ ਟੱਚ ਕਰਨਾ ਮੈਂ ਆਪਣੀ ਦਰਾਨੀਆਂ ਨਾਲ ਵੀ ਇਹ ਗੱਲ ਕੀਤੀ ਕਿ ਮੈਨੂੰ ਨੀਰਜ ਗਲਤ ਟੱਚ ਕਰਦਾ ਵਾ ਹਨਾ ਉਹ ਚੀਜ਼ ਉਹਨਾਂ ਨੇ ਉਹਨਾਂ ਨੇ ਉਸ ਚੀਜ਼ ਨੂੰ ਜ਼ਿਆਦਾ ਸੀਰੀਅਸ ਨਹੀਂ ਲਿਆ ਗਿਆ ਉਹਨੇ ਜ਼ੋਰ ਦੀ ਕੀਤੀ ਹਾਂਜੀ ਉਹ ਉਹਦੀ ਹੀ ਸਪੋਰਟ ਕਰਦੀ ਕਿਉਂਕਿ ਉਹ ਚਿੱਟੇ ਦਾ ਕੰਮ ਕਰਦਾ ਉਹਦੇ ਕੋਲ ਪੈਸਾ ਵਾ ਜਿਸ ਚੀਜ਼ ਕੋ ਜਿੱਥੇ ਪੈਸਾ ਹੋਵੇ ਉੱਥੇ ਹੀ ਸਪੋਰਟ ਕੀਤੀ ਜਾਂਦੀ ਆ